ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਇਸ ਵਕਤ ਆ ਮੈਂ ਆਪਣੇ ਮੰਮੀ ਘਰ, ਆਪਣੇ ਮਾਇਕੇ, ਤੇ ਹੋਮ ਟੂਰ ਤੁਹਾਨੂੰ ਜਿਹੜਾ ਉਹ ਕਰਾਵਾਂਗੇ। ਤੇ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ ਹੋਮ ਟੂਰ ਦਾ। ਤੇ ਇੱਥੋਂ ਬਾਹਰ ਦਾ ਜਿਹੜਾ ਗੇਟ ਉਹ ਸ਼ੁਰੂ ਹੁੰਦਾ, ਇਹ ਗਲੀ ਆ ਇਹ ਸਾਰੀ। ਤੇ ਅੱਗੇ ਨਾ ਮੰਮੀ ਨੇ ਸਬਜ਼ੀਆਂ ਲਾਈਆਂ ਵਾ, ਸਬਜ਼ੀਆਂ ਵਗੈਰਾ ਲਗਾਈਆਂ ਵਾ। ਵੇਖੋ, ਇਹ ਮੈਂ ਤੁਹਾਨੂੰ ਅੱਗੇ ਵੀ ਵਿਖਾਇਆ, ਇਹ ਕੱਦੂ ਲਾਏ, ਉਹ ਤੋਰੀਆਂ, ਅਮਰੂਦ, ਅੰਬ, ਨਿੰਬੂ, ਸਾਰੀਆਂ ਚੀਜ਼ਾਂ ਲਗਾਈਆਂ ਥੋੜ੍ਹੇ ਥੋੜ੍ਹੇ। ਹਲਦੀ ਲੱਗੀ ਆ, ਇਹ ਬੈਂਗਣ ਲੱਗੇ ਹੋਏ ਆ, ਸਾਰਾ ਕੁਛ ਜਿਹੜਾ ਉਹ ਲੱਗਿਆ ਹੋਇਆ। ਆ ਵੇਖੋ, ਆ ਵੇਖੋ ਬੈਂਗਣ, ਸਾਰੀਆਂ ਸਬਜ਼ੀਆਂ ਜਿਹੜੀਆਂ ਥੋੜ੍ਹੀਆਂ ਥੋੜ੍ਹੀਆਂ ਜਿਹੜੀਆਂ ਲਗਾਈਆਂ ਵਾ। ਤੇ ਇੱਥੋਂ ਐਂਟਰੀ ਸ਼ੁਰੂ ਹੁੰਦੀ ਹੈ ਜੀ, ਇਹ ਥੜੀ ਆ, ਇੱਥੋਂ ਸ਼ੁਰੂ ਹੁੰਦੀ ਆ। ਤੇ ਇਹ ਆ ਗਿਆ ਆਪਣਾ ਗੇਟ। ਗੇਟ ਤੋਂ ਐਂਟਰ ਕਰਦੇ ਆ ਜਿਹੜਾ ਵਾ, ਇੱਥੇ ਬਾਲਕਨੀ ਜਿਹੀ ਆ ਜੂਗੀ, ਮਤਲਬ ਵਿਹੜਾ, ਜਿੱਦਾਂ ਕਿ ਜੱਟਾਂ ਦੇ ਘਰ ਹੁੰਦੇ ਨੇ ਖੁੱਲ੍ਹੇ ਖੁੱਲ੍ਹੇ, ਇੱਦਾਂ ਦਾ ਹੀ ਘਰ ਆ, ਸਿੱਧਮ ਸਿੱਧਾ ਘਰ ਆ। ਤੇ ਇੱਧਰ ਜਿਹੜਾ ਰੈਂਕ ਪਿਆ ਵਾ ਕੱਪੜਿਆਂ ਵਾਲਾ, ਇੱਥੇ ਸਕੂਟਰ ਵਗੈਰਾ ਖਿਲਾਰ ਲੈਂਦੇ ਆ ਤੇ ਗੱਡੀ ਵੀ ਆ ਸਕਦੀ ਵੈਸੇ ਇੱਥੇ। ਤੇ ਇੱਥੇ ਮੰਮੀ ਨੇ ਕਣਕ ਜਿਹੜੀ ਉਹ ਸੁੱਕਣੇ ਪਾਈ ਹੈ ਭੜੋਲੇ ਚੋਂ ਕੱਢ ਕੇ। ਤੇ ਇੱਥੋਂ ਗੇਟ ਤੋਂ ਜਿਹੜੇ ਐਂਟਰੀ ਹੁੰਦੀ ਆ, ਤੇ ਇੱਧਰ ਆ ਜਾਂਦਾ ਆਪਣਾ ਸਿੰਕ, ਇਹ ਵੇਖ ਸਕਦੇ, ਇਹ ਵਾਲਾ ਆ ਜਾਂਦਾ। ਤੇ ਇੱਧਰ ਨਾਲ ਹੀ ਜਿਹੜਾ ਬਾਥਰੂਮ ਆ, ਇਹ ਬਾਥਰੂਮ ਆ, ਕਾਫੀ ਖੁੱਲ੍ਹਾ ਵਾ, ਕਾਫੀ ਜ਼ਿਆਦਾ ਸਪੇਸ ਆ ਤੇ ਗੀਜ਼ਰ ਲੱਗਾ ਹੋਇਆ ਵਾ। ਤੇ ਇਹ ਜਿਹੜੀ ਉਹ ਫਲੈਸ਼ ਆ। ਤੇ ਇੱਧਰ ਵੀ ਜਿਹੜਾ ਓਪਨ ਹੀ ਜਗ੍ਹਾ ਵਾ, ਇੱਥੇ ਮਤਲਬ ਕੱਪੜੇ ਵਗੈਰਾ ਧੋਣ ਨੂੰ ਇਹ ਜਿਹੜੀ ਟੈਪ ਵਗੈਰਾ ਲਗਾਈ ਹੋਈ ਆ, ਇਹ ਵਾਸ਼ਿੰਗ ਮਸ਼ੀਨ ਇੱਧਰ ਪਈ ਆ। ਤੇ ਇਹ ਜਿਹੜਾ ਡਰਾਇੰਗ ਰੂਮ ਦਾ ਜਿਹੜਾ ਉਹ ਏਰੀਆ ਬਾਹਰ ਵਾਲਾ, ਤੇ ਇੱਥੇ ਮਿਰਰ ਇੱਦਾਂ ਲੱਗਾ ਹੋਇਆ ਤੇ ਏਸੀ ਲੱਗਾ। ਤੇ ਇਹ ਵਾਲੀ ਵਿੰਡੋ ਜਿਹੜੀ ਆ ਉਹ ਇੱਦਾਂ ਕਰਕੇ ਲਗਾਈ ਹੋਈ ਆ। ਜਦੋਂ ਇਹ ਮਕਾਨ ਬਣਾਇਆ ਸੀ ਨਾ, ਉਦੋਂ ਮੈਂ ਕੁਆਰੀ ਸੀ ਤੇ ਆਪਾਂ ਬੜੀ ਮਿਹਨਤ ਨਾਲ ਜਿਹੜਾ ਉਹ ਫਿਰ ਬਣਾਇਆ ਸੀ ਇੱਥੇ ਰਾਤਾਂ ਜਾਗ ਜਾਗ ਕੇ। ਤੇ ਇੱਦਾਂ ਵਾ, ਮੈਂ ਤੁਹਾਨੂੰ ਫਰੰਟ ਵਿਖਾਵਾਂ ਪਹਿਲਾਂ। ਤੇ ਇਹ ਹੈਗਾ ਫਰੰਟ, ਇੱਕ ਹੀ ਫਲੋਰ ਆ, ਇੱਕ ਹੀ ਫਲੋਰ ਆ ਹਾਲੇ ਤੱਕ, ਮਤਲਬ ਦੋਵੇਂ ਜਾਣੇ ਰਹਿੰਦੇ, ਮੰਮੀ ਡੈਡੀ ਬਸ। ਤੇ ਇੰਨਾ ਜ਼ਿਆਦਾ ਬਣਾ ਕੇ ਵੀ ਕੀ ਕਰਨਾ। ਇੱਥੇ ਸਾਰੀਆਂ ਟਾਈਲਾਂ ਵਗੈਰਾ ਲਗਾਈਆਂ ਹੋਈਆਂ ਵਾ, ਕਲੀ ਵਗੈਰਾ ਦਾ ਜਿਹੜਾ ਪੇਂਟ ਵਗੈਰਾ ਦਾ ਉਹ ਝੰਜਟ ਜਿਹੜਾ ਖਤਮ ਆ। ਤੇ ਇੱਕ ਜਿਹੜਾ ਦਰਵਾਜ਼ਾ ਇਹ ਵਾ ਡਰਾਇੰਗ ਰੂਮ ਦਾ, ਤੇ ਇੱਕ ਜਿਹੜਾ ਇਹ ਵਾ, ਇਹ ਜਿਹੜਾ ਅੰਦਰ ਨੂੰ ਜਾਂਦਾ ਵਾ। ਤੇ ਇਹ ਵਾਲੀ ਵਿੰਡੋ ਵਾ, ਇਹ ਕਿਚਨ ਦੀ ਵਿੰਡੋ ਆ ਜਿਹੜੀ ਬਾਹਰ ਨੂੰ ਖੁੱਲ੍ਹਦੀ ਆ। ਤੇ ਇੱਥੇ ਸਾਰਾ ਜਿਹੜਾ ਖਾਲੀ ਆ, ਇਹ ਤੁਲਸੀ ਮਾਤਾ ਲਾਇਆ। ਇੱਥੋਂ ਜਦੋਂ ਆਪਾਂ ਐਂਟਰ ਹੁੰਦੇ ਆ ਤੇ ਇੱਦਾਂ ਵਾ, ਇੱਦਾਂ। ਤੇ ਇੱਧਰ ਹੈਗਾ ਕਿਚਨ ਆਪਣਾ ਛੋਟਾ ਜਿਹਾ, ਇੰਨਾ ਜ਼ਿਆਦਾ ਨਹੀਂ ਵੱਡਾ ਹੈਗਾ, ਛੋਟਾ ਜਿਹਾ ਕਿਚਨ ਆ। ਇਹ ਵਾਲੀ ਵਿੰਡੋ ਜਿਹੜੀ ਬਾਹਰ ਮੈਂ ਤੁਹਾਨੂੰ ਦਿਖਾਈ ਸੀ, ਉਹ ਵਾਲੀ ਆ। ਇੱਥੇ ਰੈਕ ਦੋ ਲੱਗੇ ਹੋਏ, ਇੱਕ ਇਹ ਰੈਕ ਆ ਤੇ ਇੱਕ ਇਹ ਵਾਲਾ ਵਾ, ਨਾਲ ਫਿਲਟਰ ਲੱਗਾ ਹੋਇਆ। ਤੇ ਜਿੰਨੀ ਕੁ ਸਪੇਸ ਜਿਹੜੀ ਚਾਹੀਦੀ ਆ ਦੋਵਾਂ ਨੂੰ, ਓਨੀ ਕੁ ਸਪੇਸ ਹੈਗੀ ਆ। ਮਤਲਬ ਇੱਦਾਂ ਦਾ ਜਿਹੜਾ ਕਿਚਨ ਆ, ਅਜੇ ਜਿਹੜੀਆਂ ਉਹ ਬਣੀਆਂ ਨਹੀਂ ਆ ਥੱਲੇ, ਸਲੈਬ ਵਗੈਰਾ ਉੱਪਰ ਨਹੀਂ ਬਣੀਆਂ ਹੈਗੀਆਂ, ਵਾਰਡਰੋਬ ਨਹੀਂ ਬਣੀਆਂ, ਤੇ ਇਸ ਕਰਕੇ ਡੱਬੇ ਜਿਹੜੇ ਇੱਥੇ ਰੱਖ ਛੱਡਦੇ ਮੰਮੀ। ਇੱਥੇ ਫਰਿੱਜ ਵਾ ਤੇ ਇਹ ਜਿਹੜਾ ਉਹ ਦਰਵਾਜ਼ਾ ਕਿਚਨ ਦਾ, ਤੇ ਕਿਚਨ ਦੇ ਨਾਲ ਹੀ ਜਿਹੜਾ ਵਾ ਇੱਥੇ ਆਪਣਾ ਇੱਥੇ ਵਾਸ਼ ਬੇਸਿਨ ਪਹਿਲਾਂ ਲੱਗਾ ਹੁੰਦਾ ਸੀ, ਇੱਥੇ ਜਿਹੜਾ ਉਤਾਰ ਦਿੱਤਾ ਵਾ, ਖਾਲੀ ਹੁਣ ਸ਼ੀਸ਼ਾ ਜਿਹੜਾ ਲੱਗਾ ਵਾ। ਤੇ ਇਸ ਕਰਕੇ ਆਹ ਵਾਲੀ ਟਾਈਲ ਜਿਹੜੀ ਨਾ ਇਸ ਕਰਕੇ ਲਾਈ ਹੋਈ ਸੀ, ਇੱਥੇ ਲੱਗਾ ਸੀ। ਆਹ ਵੇਖੋ, ਇਹਦਾ ਨਾ ਬਣਿਆ ਪੂਰਾ। ਤੇ ਆਹ ਵੇਖੋ ਨੀਚੇ, ਤੇ ਇਹਨੂੰ ਪੁੱਟ ਦਿੱਤਾ ਵਾ ਡੈਡੀ ਨੇ। ਇੱਥੇ ਸਿਲੰਡਰ ਵਗੈਰਾ ਪਏ ਹੁੰਦੇ ਆ, ਪੱਖਾ ਤੇ ਇਹ ਵਾਲਾ ਇਨਵੇਟਰ ਪਿਆ ਹੁੰਦਾ ਪੌੜੀਆਂ ਦੇ ਥੱਲੇ। ਇਹ ਸੀੜ੍ਹੀਆਂ ਜਾਂਦੀਆਂ ਵਾ। ਤੇ ਇੱਥੋਂ ਜਦੋਂ ਆਪਾਂ ਇੱਧਰ ਨੂੰ ਆਉਂਦੇ, ਇੱਥੇ ਆ ਜਾਂਦਾ ਆਪਣਾ ਡਰਾਇੰਗ ਰੂਮ। ਤੇ ਇੱਥੇ ਦੋ ਮੰਜੇ ਡਸ ਜਾਂਦੇ, ਕਿਉਂਕਿ ਏਸੀ ਇੱਥੇ ਲੱਗਾ ਹੋਇਆ ਵਾ, ਇਸ ਕਰਕੇ ਇੱਥੇ ਸੌਣਾ ਪੈਂਦਾ ਵਾ। ਇੱਥੇ ਸੋਫੇ ਲੱਗੇ ਹੋਏ ਆ ਤੇ ਇਹ ਇੱਕ ਬੈੱਡ ਵਾ, ਜੇ ਚਾਦਰ ਮੰਮੀ ਨੇ ਜਿਹੜੀ ਉਹ ਧੋਣੇ ਰੱਖੀ ਆ, ਇਸ ਕਰਕੇ ਵਿਛਾਈ ਨਹੀਂ ਆ। ਤੇ ਇੱਦਾਂ ਦਾ ਕੁਛ ਆਪਣਾ ਡਰਾਇੰਗ ਰੂਮ ਆ। ਤੇ ਇੱਥੋਂ ਇਹ ਵਾਲਾ ਦਰਵਾਜ਼ਾ ਇਹਦਾ, ਫਿਲਹਾਲ ਜਿਹੜਾ ਦਰਵਾਜ਼ਾ ਨਹੀਂ ਲੱਗਾ ਹੋਇਆ, ਇੱਥੇ ਕਰਟਨ ਲੱਗੇ ਹੋਏ ਆ ਆਹ ਵਾਲੇ ਟਰਾਂਸਪੇਰੈਂਟ, ਕਿ ਕੂਲਿੰਗ ਬਾਹਰ ਨਾ ਜਾਵੇ। ਤੇ ਇੱਥੇ ਜਦੋਂ ਆਪਾਂ ਆ ਜਾਂਦੇ, ਇੱਧਰ ਆ ਜਾਂਦਾ ਆਪਣਾ ਟੀਵੀ ਟਰਾਲੀ। ਇਹ ਆਪਾਂ ਜਦੋਂ, ਇਹ ਬਹੁਤ ਪੁਰਾਣੀ ਆ। ਕਿੰਨੀ ਕੁ ਪੁਰਾਣੀ ਮੰਮੀ ਭਲਾ ਹੋ ਗਏ ਇਹਨੂੰ? ਹਾਂਜੀ, 20 ਸਾਲ। ਇਹ 20 ਸਾਲ ਪੁਰਾਣੀ ਆ ਤੇ ਆਪਣਾ ਬੜੀ ਸੋਚ ਸਮਝ ਕੇ ਇਹਨੂੰ ਬਣਾਇਆ ਸੀ ਤੇ ਵੀ ਇੱਦਾਂ ਦੀ ਬਣਾਉਣੀ, ਇੱਦਾਂ ਦੀ ਬਣਾਉਣੀ, ਨਿਊ ਡਿਜ਼ਾਈਨ ਦੀ ਕੁਛ ਬਣਾਉਣੀ ਆ ਤੇ ਆਪਾਂ ਇੱਦਾਂ ਬਣਾਈ ਸੀ। ਇਹ ਸਾਡਾ ਟੀਵੀ ਜਿਹੜਾ ਨਾ, ਉਹ ਇਹਨੋਂ ਵੀ ਪੁਰਾਣਾ ਹੋਣਾ ਵਾ, ਇਹਨੋਂ ਵੀ ਪੁਰਾਣਾ ਟੀਵੀ ਹੈ ਨਾ, ਟੀਵੀ ਟਰਾਲੀ ਨਾਲੋਂ ਵੀ ਪੁਰਾਣਾ ਵਾ। ਇਸ ਮੰਮੀ ਨੇ ਨਾ ਪੁਰਾਣੀਆਂ ਪੁਰਾਣੀਆਂ ਫੋਟੋਆਂ ਸਾਰੀਆਂ ਜਿਹੜੀਆਂ ਸੀ ਲਾਈਆਂ ਹੋਈਆਂ। ਇਹ ਦੀਦੀ ਦੀਆਂ ਵਾ ਫੋਟੋਆਂ ਦੋਵਾਂ ਦੀਆਂ, ਇਹ ਮੰਮੀ ਡੈਡੀ ਦੀ ਆ ਤੇ ਇੱਥੇ ਗੁਰਫਤਿਹ ਦੀ ਆ, ਭਤੀਜੇ ਮੇਰੇ ਦੀ, ਤੇ ਇੱਥੇ ਮੇਰਾ ਬ੍ਰਦਰ ਆ। ਇੱਥੇ ਵੀ ਇਹ ਪੁਰਾਣੀਆਂ ਫੋਟੋਆਂ ਸਾਰੀਆਂ ਮੰਮੀ ਨੇ ਜਿਹੜੀਆਂ ਉਹ ਲਗਾਈਆਂ ਹੋਈਆਂ ਵਿੱਚ। ਤੇ ਇੱਥੇ ਗੁਰੂ ਸਾਹਿਬ ਜਾਨ ਦੀਆਂ ਫੋਟੋਆਂ। ਤੇ ਇਹ ਆ ਜਾਂਦੀ ਆ ਏਕਮ ਦੀ ਫੋਟੋ। ਇੱਥੇ ਫੇਰ ਮੇਰੇ ਬ੍ਰਦਰ ਦੀ ਤੇ ਭੈਣ ਦੀ ਫੋਟੋ। ਤੇ ਇੱਥੇ ਟੀਵੀ ਆਪਣਾ ਆ ਜਾਂਦਾ ਵਾ। ਤੇ ਥੱਲੇ ਇੱਥੇ ਗੁਟਕਾ ਸਾਹਿਬ ਰੱਖੇ ਹੋਏ ਮੰਮੀ ਹੋਣਾਂ, ਤੇ ਥੱਲੇ ਰੱਖਿਆ ਕੱਚ ਦਾ ਸਮਾਨ ਜਿੰਨਾ ਵੀ ਆ ਉਹ ਵਾਲਾ। ਤੇ ਇੱਥੇ ਹੈਗਾ ਵਾ ਟੇਬਲ ਲੱਗਾ ਹੋਇਆ ਇਹ ਵਾਲਾ, ਜਦੋਂ ਕੋਈ ਆਉਂਦਾ ਇਹਨੂੰ ਸਾਫ਼ ਕਰਕੇ ਤੇ ਇੱਥੇ ਮਤਲਬ ਡਿਨਰ ਵਗੈਰਾ ਜਿਹੜਾ ਉਹ ਕਰਾ ਦਿੰਦੇ ਆ। ਤੇ ਇਹ ਵਾਲਾ ਬਣਿਆ ਹੋਇਆ ਤੇ ਇੱਥੇ ਮੰਮੀ ਬੈਠੇ ਹੋਏ ਫੋਨ ਵੇਖਦੇ। ਇੱਥੇ ਮੰਜੀ ਜਿਹੜੀ ਹਰਦਮ ਜਿਹੜੀ ਉਹ ਡੱਠੀ ਹੁੰਦੀ ਆ, ਤਾਂ ਕਿ ਆਉਣ ਜਾਣ ਬੜਾ ਹੁੰਦਾ ਨਾ, ਤੇ ਫਿਰ ਇਸ ਕਰਕੇ ਜਿਹੜਾ ਇੱਥੇ ਬੈਠੇ ਰਹਿੰਦੇ ਆ, ਅੰਦਰ 'ਚ ਨਹੀਂ ਬਹਿਣ ਹੁੰਦਾ ਸਾਰਾ ਦਿਨ। ਇੱਥੇ ਜਾਂਦੀਆਂ ਉੱਪਰ ਸੀੜ੍ਹੀਆਂ, ਉੱਪਰ ਤੁਹਾਨੂੰ ਵਿਖਾਉਂਦੀ ਆ। ਇੱਕ ਰੂਮ ਆਹ ਵਾਲਾ ਵਾ, ਮੈਨੂੰ ਲਾਈਟ ਜਗਾ ਲੈਣ ਦਿਓ।
ਤੇ ਇਹ ਹੈਗਾ ਇੱਕ ਰੂਮ, ਤੇ ਇੱਥੇ ਪਹਿਲੇ ਸੈਟੀ ਡੱਠੀ ਹੋਈ ਆ। ਕੋਈ ਵੀ ਨਹੀਂ ਆਉਂਦਾ ਮਤਲਬ ਕਮਰੇ ਵਿੱਚ, ਇੱਦਾਂ ਹੀ ਮਤਲਬ ਹੁੰਦੇ, ਖਾਲੀ ਪਏ ਹੁੰਦੇ ਆ। ਤੇ ਇੱਥੇ ਟੇਬਲ ਵੱਡਾ ਜਿਹਾ ਤੇ ਇੱਥੇ ਬੈੱਡ ਲੱਗਾ ਹੋਇਆ। ਤੇ ਪਿੱਛੇ ਆਪਾਂ ਪਹਿਲੇ ਓਪਨ ਜਗ੍ਹਾ ਰੱਖੀ ਹੋਈ ਸੀ, ਉੱਪਰ ਖੁੱਲ੍ਹਾ ਸੀ, ਤੇ ਫਿਰ ਇਹਨਾਂ ਨੇ ਜਿਹੜਾ ਉਹ ਬੜਾ ਬੰਦ ਕਰਾ ਤਾ, ਕਿਉਂਕਿ ਕਿਤੇ ਹਨੇਰੇ ਬਨੇਰੇ ਨਾ ਆਉਣਾ ਜਾਣਾ ਹੁੰਦਾ, ਇਸ ਕਰਕੇ। ਤੇ ਪੂਰਾ ਜਿਹੜਾ ਲੈਂਟਰ ਪਵਾ ਤਾ। ਤੇ ਇੱਥੇ ਜਿਹੜਾ ਫਾਲਤੂ ਜਿਹੜਾ ਸਮਾਨ ਉਹ ਰੱਖਿਆ ਹੋਇਆ ਵਾ ਇੱਦਾਂ। ਤੇ ਇਹਨੂੰ ਵੀ ਦਰਵਾਜ਼ਾ ਲੱਗਾ ਹੋਇਆ, ਇਸੇ ਕਰਕੇ ਦਰਵਾਜ਼ਾ ਲਵਾਇਆ ਸੀ। ਤੇ ਇੱਥੇ ਜਿਹੜੀ ਵਿੰਡੋ ਆ ਆਪਣੀ ਵੱਡੀ ਸਾਰੀ। ਤੇ ਇਹ ਰੂਮ ਤੋਂ ਚੱਲਦੇ ਬਾਹਰ, ਇਹ ਰੂਮ ਤੋਂ ਬਾਹਰ ਆਉਂਦੇ ਤੇ ਇੱਕ ਰੂਮ ਆਹ ਵਾਲਾ ਵਾ, ਇਹ ਇੱਥੇ ਵੀ ਮਤਲਬ ਸਰਦੀਆਂ ਨੂੰ ਸੌਂਦੇ ਆ। ਇੱਧਰ ਇੱਕ ਅਲਮਾਰੀ ਪਈ ਹੋਈ ਆ, ਇਹ ਮੈਂ ਟਰਾਈਪੋਡ ਆ, ਤੇ ਇੱਥੇ ਅਲਮਾਰੀ ਪਈ ਹੋਈ ਆ। ਜਿੰਨੇ ਵੀ ਪੱਖੇ ਦੇ ਡੱਬੇ ਵਗੈਰਾ ਸਾਰੇ ਸਾਂਭੇ ਜਾਂਦੇ। ਤੁਹਾਨੂੰ ਪਤਾ ਇੰਡੀਅਨ ਮੋਮ ਇੱਦਾਂ ਦੀਆਂ ਹੁੰਦੀਆਂ, ਮੰਮੀਆਂ ਮਤਲਬ ਹਰ ਇੱਕ ਡੱਬੇ ਜਿਹੜੇ ਸਾਂਭ ਲੈਂਦੀਆਂ ਵਾ। ਤੇ ਇੱਥੇ ਹੈਗਾ ਵਾ ਆਪਣਾ ਅਲਮਾਰੀ ਪਈ ਆ, ਇੱਥੇ ਟੇਬਲ ਆ ਪ੍ਰੈਸ ਕਰਨ ਵਾਲਾ, ਕੱਪੜੇ ਪ੍ਰੈਸ ਕਰਨ ਵਾਲਾ। ਇੱਕ ਜਿਹੜਾ ਬੈੱਡ ਆਹ ਵਾ ਤੇ ਇੱਕ ਆਹ ਵਾ। ਤੇ ਇੱਥੇ ਸਰਦੀਆਂ ਨੂੰ ਜਿਹੜਾ ਉਹ ਸੌ ਜਾਂਦੇ ਆ। ਤੇ ਇੱਧਰ ਆ ਮੈਂ ਲਾਈਟ ਜਗਾ ਲਾਂ ਪਹਿਲਾਂ। ਤੇ ਇੱਧਰ ਹੈਗਾ ਏ ਸਟੋਰ ਰੂਮ ਆਪਣਾ। ਤੇ ਇੱਥੇ ਮੰਮੀ ਦੀ ਪੇਟੀ ਪਈ ਹੋਈ ਦਾਜ ਦੀ, ਜੋ ਕਿ ਬਹੁਤ ਪੁਰਾਣੀ ਆ। ਤੇ ਉੱਪਰ ਤੁਹਾਨੂੰ ਵਿਖਾਉਂਦੇ ਆ, ਉੱਪਰ ਹੈਗੇ ਡੈਡੀ ਦੇ ਆਰਮੀ ਵਾਲੇ ਟਰੰਕ ਸਾਰੇ, ਜਿੰਨੇ ਵੀ ਬਲੈਕ ਦਿਖਣਗੇ ਸਾਰੇ ਜਿਹੜੇ ਆਰਮੀ ਵਾਲੇ ਹੈਗੇ ਆ ਟਰੰਕ। ਹਾਂ ਵੇਖੋ, ਬਹੁਤ ਸਾਰੇ ਸੀ ਸਾਡੇ ਕੋਲ, ਦੋ ਵਿੱਚੋਂ ਮੈਂ ਲੈ ਗਈ ਆ ਤੇ ਬਾਕੀ ਸਾਰਾ ਸਮਾਨ ਜਿਹੜਾ ਇੱਥੇ ਜਿਹੜਾ ਪਿਆ ਹੋਇਆ। ਵੇਖੋ, ਸਾਰੇ ਟਰੰਕ ਜਿਹੜੇ ਆ ਨਾ, ਸਾਰੇ ਆਰਮੀ ਵਾਲੇ ਹੀ ਆ। ਤੇ ਇੱਥੇ ਨੀਚੇ ਆਉਂਦੇ ਆ ਤੇ ਨੀਚੇ ਇੱਕ ਅਲਮਾਰੀ ਆਹ ਵਾ, ਇੱਕ ਆਹ ਵਾ। ਹੈ ਤੇ ਦੋ ਜਣੇ ਕਹਿਣ ਨੂੰ, ਬਟ ਅਲਮਾਰੀਆਂ ਇਹਨਾਂ ਕੋਲ ਕਿੰਨੀਆਂ ਹੀ ਪਈਆਂ। ਤੇ ਇੱਥੇ ਫਾਲਤੂ ਸਮਾਨ ਮੰਮੀ ਰੱਖਿਆ ਕਿਉਂਕਿ ਸਟੋਰ ਆ। ਤੇ ਇੱਥੇ ਚੱਪਲਾਂ ਵਗੈਰਾ ਰੱਖ ਲੈਂਦੇ ਆ। ਤੇ ਇੱਧਰ ਪੇਟੀ ਤੇ ਇੱਧਰ ਫੇਰ ਜਿਹੜੇ ਉਹ ਬੂਟ ਵਗੈਰਾ ਰੈਕ ਆ ਜਾਂਦਾ ਜੁੱਤੀਆਂ ਦਾ। ਤੇ ਇਹ ਸੀ। ਤੇ ਇੱਥੋਂ ਸੀੜ੍ਹੀਆਂ ਜਾਂਦੀਆਂ ਉੱਪਰ ਨੂੰ। ਕਿਹੜੀ? ਹੁਣ ਮੈਂ ਥੱਲੇ ਨਹੀਂ ਆਉਣਾ। ਹਾਂ, ਇੱਧਰ ਜਾਂਦੀਆਂ ਸੀੜ੍ਹੀਆਂ ਉੱਪਰ। ਤੇ ਇੱਥੇ ਮਤਲਬ ਆਪਾਂ ਉਹ ਵਾਲਾ ਕਮਰਾ ਜਿਹਾ ਨਹੀਂ ਬਣਾਇਆ ਹੈਗਾ, ਇੱਥੇ ਖਾਲੀ ਇੱਦਾਂ ਹੀ ਆ। ਮੈਨੂੰ ਚੱਕਰ ਜਿਹਾ ਆਉਣ ਲੱਗ ਪਿਆ ਹੁਣ ਉੱਪਰ ਥੱਲੇ। ਇੱਕ ਗਰਮੀ ਹੈ ਨਾ, ਗਰਮੀ ਦੇ ਕਰਕੇ ਬਹੁਤ ਜ਼ਿਆਦਾ। ਇੱਥੇ ਚਾਬੀ ਹੋਣੀ, ਚਾਬੀ ਮੰਮੀ। ਧੁੱਪ ਬਹੁਤ ਜ਼ਿਆਦਾ ਵਾ ਤੇ ਇਹ ਨਾ, ਇੱਕ ਤੇ ਆ ਜਾਲੀ ਵਾਲਾ ਦਰਵਾਜ਼ਾ, ਇੱਕ ਆ ਲੋਹੇ ਵਾਲਾ ਦਰਵਾਜ਼ਾ, ਇਹਦੇ ਕਰਕੇ ਨਾ ਬੜੀ ਹੁਮਸ ਆਉਂਦੀ, ਧੁੱਪ ਬੜੀ ਹੁੰਦੀ। ਓ ਨੋ, ਗੇਟ ਵੀ ਹਿੱਲਣ ਨੂੰ ਤਿਆਰ ਨਹੀਂ ਹੈਗਾ। ਬਸ ਬਸ।
ਇਹ ਵਾਲਾ ਖੋਲ੍ਹ ਦਿਆ ਕਰੋ ਤੇ ਉਹ ਬੰਦ ਕਰ ਦਿਆ ਕਰੋ, ਜਾਲੀ ਵਾਲਾ ਬੰਦ ਕਰ ਦਿਆ ਕਰੋ। ਤੇ ਏਦਾਂ ਹੈਗੀ ਛੱਤ ਉੱਪਰ, ਕਾਫੀ ਜ਼ਿਆਦਾ ਕਲੀਨ ਆ, ਕਿਉਂਕਿ ਕੋਈ ਆਂਦਾ ਜਾਂਦਾ ਹੀ ਨਹੀਂ ਆ ਤੇ ਏਦਾਂ ਹੀ ਰਹਿੰਦੀ ਆ। ਤੇ ਇੱਧਰ ਬਾਹਰ ਵਾਰੀ ਸਾਡਾ ਘਰ ਆ, ਬਾਹਰ ਵਾਰੀ ਕਲੋਨੀ ਆ। ਇੱਥੇ ਰੋਡ ਜਾਂਦਾ ਸਾਹਮਣੇ, ਇਹ ਵਾਲਾ ਰੋਡ, ਮੇਨ ਰੋਡ। ਤੇ ਇੱਥੇ ਪੂਰਾ ਏਰੀਆ ਜਿਹੜਾ ਉਹ ਦਿਖਦਾ ਵਾ। ਸਾਡਾ ਘਰ ਇਹ ਇੱਧਰ ਆ ਕਿਤੇ। ਤੇ ਇੱਧਰ ਨਾਲ ਹੀ ਜਿਹੜਾ ਗੁਰਦੁਆਰਾ ਬਣਿਆ ਵਾ। ਤੇ ਇੱਥੋਂ ਕਰਦੇ ਆ, ਜਾਲੀ ਵਾਲਾ ਦਰਵਾਜ਼ਾ ਕਰਦੇ ਬੰਦ, ਆਪੇ ਕਰ ਲੈਣਗੇ ਬਾਅਦ ਚੋਂ, ਮੈਂ ਥੱਕ ਗਈ ਹਾਂ। ਤੇ ਇਹ ਸੀ ਆਪਣਾ ਛੋਟਾ ਜਿਹਾ ਜਿਹੜਾ ਹੋਮ ਟੂਰ, ਤੇ ਮੈਂ ਕਿਹਾ ਕਰਵਾ ਦਈਏ। ਵੇਖ ਸਕਦੇ ਤੁਸੀਂ ਕਿੰਨੀ ਜ਼ਿਆਦਾ ਗਰਮੀ ਹੈ। ਪੱਖੇ ਮੈਂ ਬੰਦ ਕਰਕੇ ਮੈਂ ਫੇਰ ਕਰਨ ਡਈ ਸ਼ੂਟ ਕਿ ਆਵਾਜ਼ ਦੀ ਪ੍ਰੋਬਲਮ ਹੁੰਦੀ ਫਿਰ ਤਦ ਕਰਕੇ। ਤੇ ਨਮਿਸ਼ ਜਿਹੜਾ ਵਾ ਆਉਣ ਵਾਲਾ ਸਕੂਲੋਂ, ਤੇ ਮੈਂ ਕਿਹਾ ਉਹਦੇ ਆਉਂਦਿਆਂ ਆਉਂਦਿਆਂ ਜਿਹੜੀ ਵੀਡੀਓ ਮੈਂ ਸ਼ੂਟ ਕਰ ਲਾਂ ਪਹਿਲਾਂ। ਤੇ ਇੱਕ ਤੇ ਵਲੌਗ ਜਿਹੜਾ ਸਾਥ ਸਾਥ ਜਿਹੜਾ ਉਹ ਚੱਲਦਾ ਪਿਆ ਵਾ, ਤੇ ਇੱਕ ਮੈਂ ਇਹ ਵਾਲੀ ਵੀਡੀਓ ਬਣਾ ਲਈ ਹੈ, ਦੋ ਵੀਡੀਓ ਬਣਾ ਲਈਆਂ, ਦੋਵੇਂ ਤੁਹਾਨੂੰ ਜਿਹੜੀਆਂ ਮਿਲ ਜਾਣਗੀਆਂ। ਤੇ ਇਹ ਸੀ ਆਪਣਾ ਛੋਟਾ ਜਿਹਾ ਵਲੌਗ, I hope ਤੁਹਾਨੂੰ ਚੰਗਾ ਲੱਗਿਆ। ਜੇ ਜਰਾ ਵੀ ਘਰ ਜਿਹੜਾ ਚੰਗਾ ਲੱਗਿਆ ਹੋਵੇ, ਹੋਮ ਟੂਰ ਚੰਗਾ ਲੱਗਿਆ, ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਕਰ ਦਿਓ ਸਬਸਕ੍ਰਾਈਬ, ਤੇ ਮਿਲਦੇ ਆ ਕਿਸੇ ਅਗਲੀ ਵੀਡੀਓ। ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ।